ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ।
ਦੇਖੋ, ਅੱਜ ਵੀ ਬਾਈਆਂ ਕੋਲ ਗਾਂ ਸਮੇਤ ਘੱਟੋ ਘੱਟ 7-8 ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਜੀ।
ਕਿਰਪਾ ਵਾਹਿਗੁਰੂ ਦੀ, ਕਿਰਪਾ ਵਾਹਿਗੁਰੂ ਦੀ ਬਾਬਾ ਬੁੱਢਾ ਸਾਹਿਬ।
ਹੋਰ ਸੁਣਾਓ, ਵੇਖ ਗਿਆ ਮਾਲ?
ਹਾਂਜੀ, ਮਾਲ ਵੇਚ ਗਿਆ। ਹਾਂ, ਵਧੀਆ ਚੱਲੀ ਜਾਂਦਾ ਕੰਮ ਵਧੀਆ। ਹਾਂਜੀ, ਆਹ ਭਾਅ ਜਾਇਜ਼ ਹੁੰਦੇ ਆ, ਪਿਆਰ ਕਰਦੇ ਲੋਕ।
ਭਾ ਜਾਇਜ਼ ਹੁੰਦੇ ਤਾਂ ਹੀ ਵੇਖਦਾ। ਹਾਂ
ਹਾਂ, ਲੋਕੀ ਵੀਡੀਓ ਉਡੀਕਦੇ ਆ, ਇਹ ਤੋਂ ਮਾਣ ਵਾਲੀ ਕਿਹੜੀ ਗੱਲ ਹੋ ਸਕਦੀ ਵੱਡੀ ਹੋਰ।
ਹਾਂ, ਮੈਂ ਤੂੰ ਤੇ ਉੱਪਰ ਕੀ ਆਉਣਾ, ਕੁਝ ਵੀ ਨਹੀਂ।
ਆਹੋ, ਇਹ ਨਾ ਮੋਗਾ ਜ਼ਿਲ੍ਹਾ ਤੇ ਅੰਕਲ ਹੁਣੀ ਕੈਨੇਡਾ ਨੇ।
ਅੱਛਾ, ਹਾਂ, ਹਾਂਜੀ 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 ਹਾਂਜੀ।
ਕੋਕਰੀ ਪਿੰਡ ਜਿਹੜਾ ਗਗਨ ਕੋਕਰੀ ਜਿੱਥੋਂ ਸਿੰਗਰ ਆ, ਉਹਨਾਂ ਮੇਰੇ ਕੋਲ ਨਾ ਉਹਨਾਂ ਦੇ ਹੀ ਮਤਲਬ ਬਰਾਤ ਪੈ ਗਈ ਸੀ, ਆਪਣੇ ਵੀਡੀਓ ਪਾਤੀ ਸੀ 6 ਵਜੇ ਸਵੇਰੇ।
ਹੂੰ। ਹਾਂ,
ਮੈਨੂੰ ਫੋਨ ਕਰਤਾ ਵੀ ਬੇਟਾ ਮੇਰੇ ਉਹ ਦੂਸਰੇ ਨੰਬਰ ਵਾਲੀ ਜਿਹੜੀ ਉਹ ਬੱਗੀ ਨਾਸ ਵਾਲੀ ਝੋਟੀ ਤੇ ਕੱਟੀ ਜਿਹਦੇ ਮਗਰ ਬੜੀ ਸੋਹਣੀ, ਉਹ ਤੇ ਇਦਾਂ ਵੀ ਕਹਿੰਦਾ ਹੁਣ ਹੱਲ ਨਹੀਂ ਹੈਗਾ ਪੈਸਿਆਂ ਦਾ ਕੋਈ ਵੀ, ਤੇ ਜੇ ਤੂੰ ਮੇਰਾ ਮਾਣ ਕਰ ਲੈਣਾ ਵੀ ਝੋਟੀ ਤੇਰੇ ਦੇਣੇ ਆ ਤੇ ਜੇ ਰਾਤ ਡੱਕ ਲੈਣਾ।
ਅੱਛਾ, ਕੱਟੀ ਕੱਟੀ, ਹਾਂ ਹਾਂ ਹਾਂ
ਚਲੋ ਮੈਂ ਵੀ ਕੀ ਪਤਾ ਕੋਈ ਪੈਗ ਸ਼ੈਗ ਲੱਗੇ ਡੇ ਜਾਂ ਕਿੱਦਾਂ ਡੇ ਆ, ਤੇ ਮੈਂ ਕਹਿ ਤਾ ਵੀ ਝੋਟੀ ਵੇਖ ਗਈ ਆ।
ਹਾਂ
ਦਿਨ ਚੜ੍ਹਦਿਆਂ ਨੂੰ ਜਦੋਂ ਉੱਧਰ ਦਿਨ ਚੜ੍ਹ ਗਿਆ ਨਾ, ਮੈਨੂੰ ਕਹਿੰਦਾ ਬੇਟਾ ਕਿੱਦਾਂ?
ਹਾਂ
ਮੈਂ ਕਿਹਾ ਜੀ ਝੋਟੀ ਤੁਹਾਡੀ ਡੱਕੀ ਆ।
ਹਾਂ
ਝੋਟੀ ਚਲੋ ਉਹਨਾਂ ਮੈਨੂੰ ਕਿਰਾਏ ਸਮੇਤ ਪੈਸੇ ਪਾਤੇ, ਮੈਂ ਝੋਟੀ ਮੋਗੇ ਘਲਾਤੀ।
ਹਾਂ
ਵੀਰ ਜੀ ਸੰਦੀਪ, ਉਹਨਾਂ ਮੈਨੂੰ ਨਾ, ਮੈਂ ਤੁਹਾਨੂੰ ਕਿੰਨਾ ਕੁ ਦੱਸਾਂ ਵੀ ਇੰਨਾ ਮਾਣ ਸਤਿਕਾਰ ਦਿੱਤਾ ਉਹਨਾਂ।
ਹਾਂ
ਕਹਿੰਦਾ ਜਦੋਂ ਆਪਾਂ ਪਰਿਵਾਰ ਸਮੇਤ ਆਏ ਨਾ, ਤੇਰੇ ਕੋਲ ਹੋ ਕੇ ਜਾਣਾ, ਜੋ ਤੂੰ ਦੱਸਿਆ ਉਹ ਨਿਕਲਿਆ। ਕਹਿੰਦਾ ਮੈਂ ਉਰੇ 10 ਵਪਾਰੀਆਂ ਕੋਲ ਉਦੋਂ ਦਾ ਡੰਗਰ ਲੈਣਾ, ਉਹ ਕਿਸੇ ਨੂੰ ਸਾਈ ਪਾਈ ਦੀ ਕਿਸੇ ਦਾ ਡੰਗਰ ਵੇਚ ਜਾਂਦਾ, ਮਾਣ ਸਤਿਕਾਰ ਹੀ ਹੁੰਦਾ।
ਹਾਂ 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 ਹਾਂ
ਕਹਿੰਦਾ ਮੇਰਾ ਨਾਂ ਲਈ ਜ਼ਰੂਰ ਵੀਡੀਓ ਦੇ ਵਿੱਚ, ਗਗਨ ਕੋਕਰੀ, ਗਗਨ ਕੋਕਰੀ ਦੇ ਪਿੰਡ ਜੱਗਾ।
ਹਾਂ, ਗਗਨ ਜੱਗਾ ਬਾਈ ਆ ਮੋਗੇ ਕੋਲ ਹੈ, ਗਾਣੇ ਕੋਲ ਹੈ।
ਹਾਂ, ਜੱਗਾ ਅੰਕਲ। ਹਾਂ ਹਾਂ, ਮੋਗੇ ਕੋਲ ਕੋਕਰੀ ਪਿੰਡ ਆ।
ਹਾਂ, ਮਸ਼ਹੂਰ ਪਿੰਡ ਆ ਬਿਲਕੁਲ ਜੀ।
ਹਾਂਜੀ, ਮਾਲ ਬਾਕੀ ਸਾਰਾ ਹੀ ਵੇਚ ਗਿਆ ਸੀ। ਹਾਂ,
ਚਲੋ, ਅੱਜ ਕਿੰਨੇ ਬਾਜੀ ਫਿਰ?
ਅੱਜ ਭਾਜੀ 5-6 ਮਈਆਂ ਤੇ ਇੱਕ ਗਾਂ।
ਅੱਜ ਨੀਲੀ ਫੇਰ ਲਿਆ ਨਹੀਂ ਹੈ, ਕਰੋ ਸ਼ੁਰੂ ਫਿਰ।
ਹਾਂ, ਨੀਲੀ ਝੋਟੀ ਫੇਰ ਲੈਂਦੀ ਆ। ਗਾਂ ਦੀ ਪਾ ਲਈਏ ਪਹਿਲਾਂ।
ਆ ਜੀ, ਸੂਈ ਸੂਈ ਹੈ ਜੀ।
ਆ ਲੈ। ਹਾਂ, ਗਾਂ ਕੱਲ ਸਵੇਰ ਦੀ ਸੂਈ ਆ, ਸਾਹੀਵਾਲ ਪਿਓਰ, ਦੂਜਾ ਸੂਆ, ਮੂੰਹ ਸ਼ਾਇਦ 6 ਦੰਦ ਹੋਏ, ਮੈਂ ਵੇਖੀ ਨੀ ਗੀ।
ਹੂੰ। ਅੱਛਾ, ਹਾਂਜੀ।
13 ਕਿਲੋ ਬੋਲਾ ਹੋਊਗਾ। ਸਵੇਰੇ ਗਾਂ ਖਾਲੀ ਕੀਤੀ ਬਿਲਕੁਲ ਗਾਂ ਨੂੰ, ਵੱਛੀ ਮਗਰ ਜੋ।
ਐਸ ਕੌਣ? ਲੋ ਜੀ, ਵੱਛੀ ਮਗਰ ਆ ਗਈ ਤੇ ਮੂੰਹ ਦੇ ਵਿੱਚ ਹੀ ਆ।
ਹਾਂ, ਵੱਡੀ ਵੱਡੀ ਪਿਓਰ ਸਾਹੀਵਾਲ ਆ।
ਹਾਂ, ਲਿਓ ਉਦੋਂ ਕਮਾਲ।
ਆਉਂਗਾ ਠੰਡੀ, ਨਿਆਣਾ ਨਹੀਂ ਪਾਉਣਾ, ਨਿਆਣੇ ਤੋਂ ਬਗੈਰ ਚ ਹੁੰਦੇ ਆ।
ਬਸ ਠੀਕ ਆ, ਨਹੀਂ ਠੀਕ ਹੈ। ਵੈੜ ਬਹੁਤ ਸੋਹਣੀ ਆ, ਵੱਡੀ ਵੈੜ ਆ, ਪੂਰੀ ਹੈਵੀ ਵੈੜ ਹੈ ਜੀ ਨਾਲ।
ਵੈੜ ਬਹੁਤ ਸੋਹਣੀ। ਉਦੋਂ ਵੀ ਆਪਾਂ ਸਾਹੀਵਾਲ ਲਿਆਂਦੀ, ਉਹਦਾ ਵੀ ਬਹੁਤ ਫੋਨ ਆਇਆ ਸੀ।
ਬਿਲਕੁਲ। ਉਹਨਾਂ ਪਰ ਤੁਹਾਨੂੰ ਹੈ ਨਾ ਸਾਹੀਵਾਲ ਦਾ ਫੇਰ ਦੇਗੀ ਤੁਹਾਨੂੰ ਸਾਹੀਵਾਲ ਦੀ ਨੀਲੀ ਦੀ।
ਨਹੀਂ ਲਈਆਂ ਗਾਵਾਂ ਵੱਡੀਆਂ ਲਈਆਂ ਜੀ।
ਠੀਕ ਆ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਆ ਜਾਓ। ਨਿਆਣੇ ਲੋੜ ਨਹੀਂ ਬਾਤ ਦੀ।
ਨਾ ਨਾ, ਨਿਆਣਾ ਨਹੀਂ ਪਾਉਣਾ, ਨਿਆਣੇ ਤੋਂ ਬਗੈਰ ਠੰਡੀ ਸੀਲ ਹੈ। ਚਵਾਈ ਦਾ ਟਾਈਮ ਹੋ ਚੁੱਕਾ ਹੁਣ।
ਬਿਲਕੁਲ ਜੀ, ਬਿਲਕੁਲ।
ਹਾਂ, 5 ਵੱਜ ਗਏ ਆ।
ਹਾਂਜੀ ਹਾਂ, ਹਾਂਜੀ, ਬੋਲੋ ਜੀ ਬਸ਼ੇਰਾ ਜੀ।
ਹਾਂ ਵੀਰੇ, ਮੁੱਲ ਜਾਇਜ਼ ਆ, 60,000 ਦੀ ਗਾਂ ਤੇ 2000 ਰੁਪਏ ਛੋਟ ਕਰ ਦਾਂਗੇ, ਬਿਲਕੁਲ ਜਾਇਜ਼ ਰੇਟ ਆ।
ਜੈ 58,000। ਚਲੋ
ਵੱਡੀ ਗਾਂ ਦੁੱਧ ਦੇ ਦੂ 18 ਤੋਂ 20 ਕਿਲੋ, 13 ਕਿਲੋ ਬੋਲਾ ਹੋਊਗਾ ਜਿਹੜਾ ਹੈਗਾ ਨੈਟ ਤਿਆਰ।
ਠੀਕ ਆ, ਚਲੋ ਬਿਲਕੁਲ। ਆ ਫੋਨ ਬੰਦ ਕਰੋ ਬਾਈ।
ਇਹ ਆ ਗਈ ਪਹਿਲਾ ਸੂਆ ਝੋਟੀ ਜੀ।
ਪਹਿਲਾ ਸੂਆ।
ਹਾਂਜੀ।
ਮੂੰਹੋਂ ਚਾਰ ਦੰਦ ਹੋਊ ਸ਼ਾਇਦ। ਪਹਿਲਾ ਸੂਆ, ਚਾਰ ਦੰਦ ਝੋਟੀ, ਮਗਰ ਕੱਟੀ ਜੋ।
ਅੱਛਾ। ਹਾਂ, ਅੱਛਾ।
ਹਾਂ, ਇੱਕ ਹਫ਼ਤੇ ਦੀ ਸੂਈ ਆ, ਇੱਕ ਹਫ਼ਤੇ ਦੀ ਸੂਈ ਆ।
ਤੇ ਕਿੰਨਾ ਦੁੱਧ ਹੈ ਜੀ? ਹੈ ਜੀ?
ਆ ਮਗਰ ਕੱਟੀ ਜੋ।
ਦੁੱਧ?
ਦੁੱਧ 9 ਕਿਲੋ ਹੋਊਗਾ, 10 11 ਕਿਲੋ ਝੋਟੀ ਸੇਵਾ ਕਰੂਗੀ, ਦੁੱਧ ਪਾਈ ਜਾਊਗੀ।
ਅੱਛਾ।
ਮੈਂ 13 14 ਕਹਿਦਾ, ਪਹਿਲਾਂ ਝੋਟੀ ਜਿੰਨਾ ਕੁ ਆਪਾਂ ਭਾਅ ਕਰਨਾ ਨਾ, 10 11 ਕਿਲੋ ਦੁੱਧ ਠੰਡਾ ਕਰਕੇ ਦੇ ਜੋ।
ਖੋਲੋ। ਬਿਲਕੁਲ।
ਸੋਹਣੀ ਸ਼ਕੀਨ ਠੰਡੀ ਆ, ਕੋਈ ਔਲ ਵਗੈਰਾ ਕੁਛ ਨਹੀਂ ਹੈਗੀ।
ਹੂੰ। ਲਓ ਜੀ, ਤੋਰੋ ਕਰਾ ਜੀ।
ਮਗਰ ਕੱਟੀ ਜੋ, 8 ਦਿਨ ਦੀ ਸੂਈ ਆ। ਐ ਥਣ ਥੁਣ ਬਹੁਤ ਵਧੀਆ ਲੱਗਾ,
ਨਹੀਂ, ਠੀਕ ਹੈ, ਚੁਆਈ ਚੁਆਈ ਵਧੀਆ।
ਚਵਾਈ ਵਧੀਆ ਐ ਪੋਲੀ ਰੂੰ ਵਰਗੀ।
ਆ ਜਾਓ, ਆ ਜਾਓ।
ਨਿੱਕਾ ਸਿੰਗ।
ਕੱਟੀ ਨਹੀਂ ਕੱਟੀ?
ਕੱਟੀ ਕੱਟੀ।
ਚਲੋ ਜਾਓ ਜੀ। ਆਪਣੇ ਇਲਾਕੇ ਲਿਖਿਆ ਜੀ।
ਹਾਂਜੀ ਹਾਂਜੀ।
ਹਾਂਜੀ।
ਭਾਜੀ ਝੋਟੀ ਦੇ ਦਾਂਗੇ 90,000 ਦੀ, 4000 ਛੋਟ, 86,000 ਦੀ ਝੋਟੀ।
ਹਾਂ, 86,000 ਦੀ।
ਹਾਂ ਬਿਲਕੁਲ ਜੀ।
ਚਲੋ ਠੀਕ ਆ। ਤੇ ਆਹ?
ਆ ਮਹਿੰ ਕੱਲ ਦੀ ਸੂਈ ਆ, ਵੇਖੋ ਮਹਿੰ ਦਾ ਕੱਦ ਘੱਟ ਵੇਖੋ ਵੀਰੇ ਆਣ ਕੇ ਯਾਰ, ਬਹੁਤ ਵੱਡੀ ਮਹੀਂ ਹੈ।
ਅੱਛਾ, ਬਹੁਤ ਵੱਡੀ ਮੈਂ ਹੈ ਨਾ ਜੀ।
ਇੱਧਰ ਆਇਓ ਲਾਗੇ।
ਮਿਲਿਆ ਤੇਰਾ ਆ ਵਿਖਾ ਥੋੜਾ।
ਬੱਚਾ ਲਾਵਾਂ ਲੱਗਾ ਕਿ ਮਾੜਾ ਜਿਹਾ ਇਹਦੀ ਚਵਾਈ ਵੀਰੇ ਲਾਗੇ ਕਰ ਮਾੜਾ ਜਿਹਾ, ਬੱਚਾ ਧਾਰਾਂ ਮਾਰਦੀ ਹੈ ਦੋ ਦੋ।
ਹਾਂ, ਮਾੜਾ
ਵੀਰੇ ਤਾਜੀ ਮਹੀਂ ਸੂਈ ਆ, ਕੱਲ ਖਾਲੀ ਕੀਤੀ ਆ।
ਚੰਗਾ ਕਰ ਹਾਂ।
ਫਿਕਸ ਲੇਵੇ ਦੀ, ਬਹੁਤਾ ਖਲਾਰੇ ਵਾਲਾ ਲੇਵਾ ਨਹੀਂ ਹੈਗਾ। ਦੁੱਧ ਮਹੀਂ 15 16 15 16 ਕਿਲੋ ਅਰਮਾਨ ਨਾਲ ਦਊਗੀ, 10 ਕਿਲੋ ਬੋਲਾ ਹੋਊਗਾ ਮਹੀਂ ਥੱਲੇ ਹੁਣ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆ ਨਾੜੂ ਨਾਲ ਆ, ਕੱਟੀ ਮਗਰ ਜੋ ਐ ਜੈਡ ਬਲੈਕ ਕੱਟੀ, ਨਸਲ ਵਾਲੀ ਕੱਟੀ, ਚੰਗਾ ਟੀਕਾ ਲੱਗਾ।
ਕੱਟੀ ਮਗਰ ਨਾ।
ਚੱਲ ਆ ਚਵਾਈ ਵੇਖਿਓ ਕਿਤੇ ਮੈਂ ਦੀ ਮੁੱਠ ਨਹੀਂ ਖੋਲਣ ਦਿੰਦੀ ਮੈਂ।
ਨਹੀਂ, ਠੀਕ ਆ।
ਤਾਜੀ ਮਹਿੰ ਥੋੜੀ ਭਾਈ ਖਾਲੀ ਕੀਤੀ, ਥੋੜਾ ਟਾਈਮ ਲਾ ਕੇ ਬਣ ਜੂਗੀ, ਪਰ ਐ ਫਿਕਸ ਲੇਵੇ ਦੀ ਮਹੀਂ ਆ।
ਹਾਂਜੀ,
ਦੁੱਧ 15 16 ਕਿਲੋ ਮੈਂ ਅਰਮਾਨ ਨਾਲ ਦਊਗੀ।
ਖੋਲੋ ਜੀ। ਚਲੋ ਸਿੰਘ ਥੋੜਾ ਖੁੱਲਾ ਆ ਗਿਆ।
ਵੱਡੀ ਮਹਿੰ, ਸਿਰ ਥੋੜਾ ਖੁੱਲਾ, ਸੂਆ ਤੀਜਾ।
ਹਾਂ ਥੋੜਾ।
ਮਹਿੰ ਹਰਿਆਣੇ ਦੀ ਆ, ਆਪਾਂ ਇੱਥੋਂ ਲਈ ਆ।
ਹੂੰ ਹੂੰ
ਹਾਂ, ਮਹਿੰ ਦਾ ਕੱਦ ਵਜਨ ਵੇਖੋ, ਬਹੁਤ ਵੱਡੀ ਮਹਿੰ,
ਇਹ ਬਹੁਤ ਵੱਡੀ ਮਹਿੰ ਜੀ। ਹਾਂ, ਦੁੱਧ ਵਾਲੀ ਮੱਝ ਹੈ ਜੀ।
ਦੁੱਧ ਵਾਲੀ ਮੱਝ, ਦੁੱਧ ਵਾਲੀ। ਬਾਡਾ ਵੇਖੋ ਮਹਿੰ ਦਾ।
ਥਣ ਵੀ ਤੁਹਾਡੇ ਇਲਾਕੇ ਦਾ ਹੀ ਹੈ, ਸੁੰਬਾ ਜੀ।
ਹਾਂ ਹਾਂ, ਥਣ ਤੁੰਬਾ ਥਣ ਲੱਗਾ।
ਤੇ ਬਾਈ ਜੀ, ਫਿਰ ਇਹਦਾ ਮੁੱਲ?
ਮੁੱਲ ਜਾਇਜ਼ ਹੀ ਕਰਨਾ, ਜੇ ਤੇ ਮਹੀਂ 15 ਕਿਲੋ ਦੁੱਧ ਹੁੰਦਾ ਫੇਰ ਤਾਂ ਮੁੱਲ ਹੋਣ ਹੋਣਾ। ਹੁਣ ਜਿਹੜੇ ਹਿਸਾਬ ਨਾਲ ਸਾਨੂੰ ਮਿਲੀ ਅਸੀਂ ਉਸੇ ਹਿਸਾਬ ਨਾਲ ਦੇ।
ਹੂੰ।
ਮੁੱਲ 1.10, ਵਿੱਚੋਂ 5000 ਛੋਟ, ਹੋਰ ਛੱਡ ਦਾਂਗੇ 3000, 1.2 ਦੀ ਦੇ ਦਾਂਗੇ।
ਚਲੋ ਇੱਕ ਦੋ ਦੀ।
ਹਾਂ, ਮਹਿੰ ਵੇਖੋ ਪਰ ਕਿੱਡੀ ਬਹੁਤ ਜ਼ਿਆਦਾ ਹੈਵੀ ਮਹਿੰ ਆ, ਵੱਡੀ।
ਨਹੀਂ, ਠੀਕ ਹੈ, ਵੱਡੀ ਮਹਿੰ।
ਹਾਂ ਵੱਡੀ ਮਹਿੰ ਆ, ਮੀਣੀ ਮਹਿੰ ਆ ਜੀ।
ਆਹ ਮੀਣੀ ਆਪਣਾ ਸੂਈ ਆ।
ਸੂਈ ਸੂਈ ਸੂਈ, ਹਫਤੇ ਦੀ 7-8 ਦਿਨ ਦੀ ਮਹੀਂ ਸੂਈ ਹੋਊ।
ਹਾਂਜੀ,
ਹਾਂ ਐ ਵਧੀਆ ਮਹਿੰ।
ਕਿੰਨਾ ਬਾਈ ਜੀ ਦੁੱਧ?
ਦੁੱਧ 11 ਕਿਲੋ ਹੋਊ ਇਹਦੇ ਥੱਲੇ।
11, ਸਿੰਗ ਨਹੀਂ ਹਿਲਦੇ?
ਨਾ, ਸਿੰਗ ਨਹੀਂ ਹਿਲਦੇ।
ਖੋਲੋ। ਬੱਚਾ ਮਗਰ ਜੀ?
ਮਗਰ ਕੱਟੀ, ਇੱਕੋ ਮੈਂਹ ਦੇ ਮਗਰ ਕੱਟਾ, ਬਾਕੀ ਸਾਰੀਆਂ ਕੱਟੀਆਂ ਨੇ।
ਚਲੋ।
ਹਾਂ।
ਠੀਕ ਹੈ, ਲਓ ਜੀ।
ਮੈਂ ਦੋਹਰਾ ਥਣ ਲੱਗਾ, ਵੱਡੀ ਮੈਂਹ ਆ, ਮੀਣੀ ਆ, ਤੀਜਾ ਸੂਆ ਸੂਈ ਆ।
ਤੋਰੋ।
7-8 ਦਿਨ ਦੀ ਸੂਈ ਆ।
ਨਹੀਂ, ਠੀਕ ਹੈ।
ਐ ਪਸਮ ਕੇ ਮੈਂਹ ਹੋਰ ਦੀ ਹੋਰ ਹੋ ਜਾਂਦੀ ਆ।
ਚੁਆਈ ਵੀ ਵਧੀਆ ਨਾ ਜੀ?
ਚੁਆਈ ਇੱਕ ਨੰਬਰ ਦੀ, ਚੁਆਈ ਦਾ ਨਹੀਂ ਕੋਈ ਪਸ਼ੂ ਗਲਤ ਹੋ।
ਆ ਜਾਓ, ਆ ਜਾਓ।
ਮੈਂ ਪਾਣੀ ਪੀਣਾ ਮੈਂ ਨੇ।
ਆ ਜਾਓ, ਆ ਜਾਓ, ਕੋਈ
ਲਾਗੋਂ ਮੋੜਿਆ ਕਰ।
ਸ਼ੇਰਾ ਜੀ ਬਾਈ।
ਦੁੱਧ ਮਹੀਂ 13-14 ਕਿਲੋ ਦੇ ਦੂਗੀ। ਹਾਂ। ਪਰ ਦਿਨ ਲੱਗਦੇ ਆ, ਸਿਆਲ ਦਾ ਟਾਈਮ ਹੈ, ਅਸੀਂ ਵੀ ਮਹੀਆਂ ਨਵਾ ਦਿੰਨੇ ਆ, ਦਿਨ ਲੱਗਦੇ ਥੋੜੇ।
ਹਾਂਜੀ।
ਮੈਂਹ ਦਾ ਮੁੱਲ 90,000, 3000 ਛੋਟ ਕਰ ਦਾਂਗੇ।
ਚਲੋ।
87,000 ਦੀ ਮੈਂਹ ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਠੀਕ। ਆਹ ਜੀ, ਇਹ ਵੀ ਸੂਈ ਹੈ ਨਾ?
ਇਹ ਵੀਰੇ ਸੰਦੀਪ ਵੀਰੇ, ਝੂਠ ਨਹੀਂ ਬੋਲਣਾ, ਆਪਾਂ ਮੈਂਹ ਪਾਈ ਨਾ ਤੀਜੇ ਨੰਬਰ ਤੇ, ਜਿਹੜੀ ਮੈਂਹ ਆਪਾਂ ਗੱਭਣ ਦੀ ਚੁਆਈ ਕੀਤੀ ਸੀ।
ਹਾਂ, ਹਾਂ।
ਵੀਰੇ 90,000 ਦੀ ਮੈਂਹ ਪਾਈ, ਬਾਹਰੋਂ ਕਿਸੇ ਵੀਰ ਨੇ 90,000 ਰੁਪਈਆ ਪਾਤਾ ਸੀ। ਹਾਂ। ਮੈਨੂੰ ਥੋੜਾ ਥਣ 'ਚ ਡਾਊਟ ਲੱਗਾ। ਹਾਂ। ਮਹੀਂ ਪਰਸੋਂ ਦੀ ਸੂ ਪਈ ਆ, ਕੱਟੀ ਦਿੱਤੀ ਮੈਂਹ ਨੇ। ਵੀਰੇ ਜਿਹੜਾ ਬਹਿਣ ਵਾਲੀ ਬਾਈ ਦਾ ਥਣ ਆ ਨਾ, ਹਾਂ। ਹੁਣ ਵੇਖੋ ਇਸ ਤਰ੍ਹਾਂ ਕੋਈ ਨਹੀਂ, ਆਪਾਂ ਕਿਸੇ ਕੋਲੋਂ ਪੈਸੇ ਲੈ ਲੈਂਦੇ, ਗਲਤ ਕੰਮ ਨਹੀਂ ਕਰਨਾ ਵੀਰ ਜੀ। ਕੰਮ ਬਾਬਾ ਬੁੱਢਾ ਚਲਾਈ ਜਾਂਦਾ ਆ। ਹਾਂ। ਗਲਤ। ਇਹ ਥਣ ਵੀਰੇ ਤੁਸੀਂ ਅੱਧਾ ਲਾ ਕੇ ਚੱਲੋ, ਧਾਰਾਂ ਘੱਟ ਨੇ ਪਰ ਅੱਧਾ ਲਾ ਕੇ ਚੱਲੋ, ਐ ਚਵਾ ਪਸਮਾ ਓਕੇ ਆ, ਐਦਾਂ ਕੋਈ ਪਸਮਾ 'ਚ ਵੀ ਨਹੀਂ ਆਖੂਗਾ। ਆਹ ਵੇਖਿਓ।
ਠੀਕ ਆ। ਹੁਣ ਗੱਭਣ ਮੈਂਹ ਪਤਾ ਨਹੀਂ ਲੱਗਦਾ ਹੈ ਨਾ ਜੀ।
ਨਹੀਂ, ਸਾਨੂੰ ਗੱਭਣ ਦੇ ਪੈਸੇ ਪਾਤੇ ਹੁਣ। ਅੱਛਾ। ਪਰ ਥੋੜਾ ਡਾਊਟ ਲੱਗਿਆ, ਥਣ ਥੋੜਾ ਢਿੱਲਾ ਲੱਗਦਾ ਸੀ। ਠੀਕ ਹੈ। ਪਰ ਜਾ ਕੇ ਵੀਰੇ ਉਲਾਂਭਾ ਮਿਲਦਾ, ਮਾਰਕੀਟ ਖਰਾਬ ਹੋ ਜਾਂਦੀ ਹੈ। ਇਹ ਕੰਮ ਨਹੀਂ ਕਰਨਾ, ਕੋਈ 10,000 ਘੱਟ ਲੈ ਲਾਂਗੇ। ਉਦੋਂ ਸਾਨੂੰ ਉਹਨਾਂ 90, ਡਾਕਟਰੀ ਇਲਾਜ ਦਾ ਕਰਤਾ, ਅੱਛਾ। ਟੀਕਿਆਂ ਦਾ ਟ੍ਰੀਟਮੈਂਟ ਕਰਤਾ, ਪਰ ਹੁਣ ਜਾਦੂ ਥੋੜਾ ਥੋੜਾ ਟਾਈਮ ਲੱਗ ਜਾਣਾ, ਥਣ ਪੂਰਾ ਹੋ ਜਾਊਗਾ, ਪਰ ਆਪਾਂ ਹੁਣ ਅੱਧੇ ਥਣ ਚ ਮਹੀਂ ਦੇ ਦਾਂਗੇ।
ਤੋਰੋ ਜੀ।
ਬੌਲਾ ਮੈਂਹ ਥੱਲੇ 9-10 ਕਿਲੋ ਬੌਲਾ ਸਟਾਰਟਿੰਗ ਹੈਗਾ। ਅੱਛਾ। ਦੁੱਧ ਮਹੀਂ 13 ਕਿਲੋ ਹੁਣ ਵੀ ਦੇ ਦੂਗੀ। ਹੈਗੀ ਮਹੀਂ ਵੱਡੀ, ਵੇਖੋ ਫੁੱਲ ਕੱਦ ਕਾਠ, ਥਣ ਵੇਖੋ ਲੱਗਾ। ਨਾ ਵੀ ਦੱਸੀਏ ਲੋਕਾਂ ਪੈਸੇ ਪਾ ਦੇਣੇ, ਮਹੀਂ ਘੱਲ ਦੇਣੇ, ਪਰ ਇਹ ਕੰਮ ਨਹੀਂ ਕਰਨਾ।
ਬਿਲਕੁਲ ਜੀ, ਬਿਲਕੁਲ।
ਹਾਂ।
ਨਹੀਂ, ਸੱਚਾਈ ਤਾਂ ਸੱਚਾਈ ਹੈ ਬਾਈ ਜੀ।
ਸੱਚਾਈ ਵੀਰੇ, ਸੱਚਾਈ।
ਹਾਂ। ਦੱਸੋ ਹੁਣ ਇੰਨਾ ਨਾ ਮਾਲ ਵਿਕੀ ਜਾਂਦਾ ਜੇ।
ਅੱਜ ਇਹ ਕੰਮ ਚੱਲਣ ਡਿਆ ਤੇ ਆਪਾਂ ਝੂਠ ਬੋਲ ਕੇ ਨਹੀਂ ਕੰਮ ਕਰਨਾ ਵੀਰ ਜੀ।
ਤੇ ਜੋ
ਪੈਸੇ ਕਈ ਆਏ ਤੇ ਕਈ ਗਏ, ਪੈਸੇ ਪੈਸਾ ਸਾਰਾ ਕੁਝ ਨਹੀਂ ਹੁੰਦਾ।
ਗਲਤ ਫਿਰ। ਬਿਲਕੁਲ, ਬਿਲਕੁਲ ਜੀ।
ਤੇ
ਹਾਂਜੀ ਫਿਰ।
ਉਦੋਂ ਉਹਨਾਂ ਪਾਇਆ 90,000 ਰੁਪਈਆ ਮੈਂ ਦਾ। ਹਾਂਜੀ। ਮੈਂਹ ਦਾ ਥਣ ਵੀ ਪੂਰਾ ਹੋ ਜਾਣਾ। ਹਾਂ। ਪਰ ਜਿੰਨਾ ਕੁ ਅਸੀਂ ਮਹੀਂ ਲਈ ਨਾ, ਹਾਂ। ਉਹਨਾਂ ਵੀ ਸਾਨੂੰ ਕੋਈ 5-7 ਹਜ਼ਾਰ ਰੁਪਈਆ ਛੱਡਤਾ।
ਠੀਕ ਹੈ।
ਕਹਿੰਦੇ ਸਾਡੇ ਵੀ ਵੱਸ ਦੀ ਨਹੀਂ ਗੱਲ ਹੈਗੀ, ਪਿਛਲੇ ਸੂਏ ਮਹੀਂ ਹੋ ਜਾਂਦਾ ਥੋੜਾ, ਹੋ ਸਕਦਾ ਆਪਾਂ ਪਹਿਲੋਂ ਵੀ ਮਹੀਂ ਚੋਤੀ ਸੀ, ਵੀਡੀਓ 'ਚ ਵੀ ਮਹੀਂ ਚੋਤੀ, ਹਵਾ ਹੁਵਾ ਪੈ ਜਾਂਦੀ ਆ। ਹਾਂ। ਹੁਣ ਆਪਾਂ ਮਹੀਂ ਦੇ ਦਾਂਗੇ, 10 ਛੱਡ ਦਈਏ, 80 ਦੀ ਦੇ ਦਈਏ, ਹੋਰ ਛੱਡ ਦਈਏ?
ਕਰ ਦੋ।
ਕਰ ਦੋ ਜਿੱਦਾਂ ਤੁਸੀਂ ਕਰਨਾ।
ਚਲੋ 5 ਜਾਣ।
75 ਦੀ ਹਾਂ ਨਾ ਮੈਂ ਜੋ, ਪਰ ਮੈਂ ਵਚਨ 'ਚ ਹੀ 60-65 ਹਜ਼ਾਰ ਦੀ ਆ। ਬਿਲਕੁਲ, ਬਿਲਕੁਲ। ਤੀਜਾ ਸੂਆ, ਵੱਡੀ ਮਹੀਂ ਆ।
ਇਹ ਜੀ?
ਆਹ ਦੂਜਾ ਸੂਆ ਝੋਟੀ ਸੂਈ ਹੈ ਰਾਤ ਦੀ।
ਹਾਂਜੀ।
ਹਾਂ, ਸਿੰਗ ਥੋੜਾ ਖੁੱਲਾ ਆ, ਚਵਾਈ ਚੂਈ ਐ, ਬਾਡਾ ਬੂਡਾ ਬਿਲਕੁਲ ਸਹੀ ਹੈਗਾ ਮੈਂਹ ਦਾ।
ਹਾਂਜੀ, ਹਾਂਜੀ।
ਬੋਲਾ 8-9 ਕਿਲੋ ਮਹੀਂ ਥੱਲੇ ਹੋਊਗਾ, 11-12 ਕਿਲੋ ਝੋਟੀ ਦੁੱਧ ਦਊਗੀ। ਖੋਲ।
ਇਹ ਵੀ ਖੋਲੋ।
ਆ ਕੱਟੀ ਇਹਦੇ ਮਗਰ, ਬਿਲਕੁਲ ਤਾਜ਼ਾ ਗਿੱਲਾ ਨਾੜੂ ਆ, ਵੇਖੋ, ਰਾਤ ਦੀ ਸੂਈ ਆ।
ਹਾਂ। ਨਹੀਂ, ਠੀਕ ਹੈ। ਹਾਂ। ਠੀਕ ਹੈ ਜੀ। ਤੋਰੋ ਜੀ ਇਹਨੂੰ ਵੀ।
ਸਿਰ ਜ਼ਰੂਰ ਥੋੜਾ ਝੋਟੀ ਦਾ ਖੁੱਲਾ ਆ, ਪਰ ਚਵਾਈ ਚੂਈ ਐ ਬਿਲਕੁਲ ਓਕੇ ਹੈਗੀ ਆ। ਥਣ ਥੁਣ ਬਹੁਤ ਸੋਹਣਾ ਲੱਗਾ।
ਬਸ ਠੀਕ। ਇਹਦੇ ਮਗਰ ਕੱਟਾ ਆ ਗਿਆ?
ਨਹੀਂ, ਕੱਟੀ, ਕੱਟੀ।
ਅੱਛਾ, ਇਹਦੇ ਮਗਰ ਕੱਟੀ।
ਕੱਲੀ ਥਣ ਘੱਟ ਜਿਹਦਾ ਉਹਦੇ ਮਗਰ ਕੱਟਾ, ਬਾਕੀ ਸਾਰੀਆਂ ਕੱਟੀਆਂ ਹੈਗੀਆਂ।
ਖੋਲੋ ਫਿਰ।
ਹਾਂ, ਰੱਖ ਰੱਖ।
ਐਂਡ ਵਾਲਾ ਪੀਸ ਹੀ ਲੱਗਦਾ।
75 ਦੀ ਦੇ ਦਈਏ।
70 ਦੀ। ਯਾਰ
ਇਹ ਸਾਲਾ ਬੱਲਾ ਜੀ, ਉਹਦਾ ਥੋੜਾ ਹੀ ਨਫਾ ਰੱਖਿਆ। ਚਲੋ, ਹੁਣ 70,000 ਜਿਹਨੇ ਪਾਉਣਾ, ਉਹ ਫੋਨ ਕਰੇ।
200।
ਹਾਂ, 200 ਚਲੋ, ਛੋਟ ਦੀ ਨਹੀਂ ਗੱਲ ਹੁੰਦੀ, ਕੋਈ 200 ਕਰਾ ਲਓ, 500 ਕਰਾ ਲਓ, ਇੰਨੇ ਨਾਲ ਨਹੀਂ ਬੰਦੇ ਨੂੰ ਕੱਖ ਹੁੰਦਾ।
ਤੇ ਫਿਰ ਜਾਣ ਦੋ, ਹੋਰ ਜਾਣ ਦੋ।
ਮਾਣ ਸਤਿਕਾਰ ਹੀ ਹੁੰਦਾ। ਹਾਂਜੀ, ਨਹੀਂ, ਨਹੀਂ। 67,000 ਦੀ ਮਹੀਂ ਲਈ, 3000 ਨਫਾ, ਜਿੰਨਾ ਵੀਡੀਓ ਮਹੀਂ ਲਈ, ਉਹ ਤੁਸੀਂ ਕਹਿ ਤਾ ਹੁਣ ਕੋਈ ਗੱਲ, ਨਫੇ ਆਪਣੇ ਅੱਗੇ ਵੀ ਜਾਇਜ਼ ਹੁੰਦੇ ਆ।
ਜਾਇਜ਼।
ਤਾਂ ਕੰਮ ਤਾਂ ਮਾਲ ਵਿਕੀ ਜਾਂਦਾ।
ਤੇ ਤਾਂ ਹੀ ਭਾਜੀ ਮਾਲ ਵਿਕੀ ਜਾਂਦਾ।
ਵੀਡੀਓ ਤੇ ਬੜੀਆਂ ਪੈਂਦੀਆਂ ਨੇ।
ਹਾਂ, ਵੀਡੀਓ ਚਲੋ।
ਲੋਕੀ ਸਾਨੂੰ ਲੋਕੀ ਪਿਆਰ ਬੜਾ ਕਰਦੇ, ਚਲੋ ਇੰਨਾ ਹੀ ਬੜਾ, ਆਪਾਂ ਥੋੜਾ ਨਫਾ ਲੈ ਲਾਂਗੇ, ਕੋਈ ਗੱਲ ਨਹੀਂ, ਕੰਮ ਚੱਲੀ ਜਾਂਦਾ।
ਅਲੱਗ ਅਲੱਗ ਨਾ ਚੱਲੀ ਜਾਂਦਾ।
ਹਾਂਜੀ, ਬਾਕੀ ਨਾਮ ਮੇਰਾ ਸ਼ੇਰਾ ਆ, ਪਿੰਡ ਆਪਣਾ ਰਵਾਲ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਰਮਦਾਸ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ 20 ਕਿਲੋਮੀਟਰ ਹੈਗਾ ਆ। ਤੇ ਆਓ ਜੀ, welcome ਤੁਹਾਡਾ, ਜਿਹੜਾ ਆਊਗਾ ਵੀਰ, ਚਵਾਈ ਕਰਕੇ ਆਪਣੀ ਤਸੱਲੀ ਨਾਲ।
ਬਿਲਕੁਲ, ਬਿਲਕੁਲ।
ਹਾਂਜੀ, ਪਰ ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।